ਲੁਧਿਆਣੇ ਸ਼ਹਿਰ ਵਿੱਚ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਦਾ ਸੱਤਵਾਂ ਬੂਥ ਜਲੰਧਰ ਬਾਈਪਾਸ ਚੌਂਕ ਵਿੱਚ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਰੋਜ਼ ਸਿਰਫ ਦਸ ਰੁਪਏ ਦੇ ਵਿੱਚ ਪੇਟ ਭਰ ਖਾਣੇ ਦੀ ਸੇਵਾ ਪ੍ਰਦਾਨ ਕੀਤੀ ਜਾਵੇਗੀ। ਇਸ ਇਸ ਮੌਕੇ ਲੋੜਵੰਦਾਂ ਨੇ ਸੰਸਥਾ ਦਾ ਧੰਨਵਾਦ ਕੀਤਾ ਹੈ।
ਦੀਵਾਨ ਟੋਡਰਮਲ ਜੀ ਸੇਵਾ ਰਸੋਈ ਦੀ ਜਿਹੜੀ ਸਥਾਪਨਾ Ludhiana 'ਚ ਪੰਜ ਅਗਸਤ ਦੋ ਹਜ਼ਾਰ ਵੀਹ ਨੂੰ ਕੀਤੀ ਗਈ ਸੀ। ਅੱਜ ਤੋਂ ਪਹਿਲਾਂ Ludhiana ਦੇ ਵੱਖ-ਵੱਖ ਏਰੀਆ 'ਚ ਛੇ ਬੂਥ ਦੇ ਮਾਧਿਅਮ ਨਾਲ ਅ, ਜ਼ਰੂਰਤਮੰਦਾਂ ਲਈ ਦਸ ਰੁਪਏ 'ਚ ਭਰਪੇਟ ਖਾਣੇ ਦੀ ਸੇਵਾ ਚੱਲ ਰਹੀ ਆ ਔਰ ਅੱਜ ਜਲੰਧਰ ਬਾਈਪਾਸ ਚੌਂਕ ਵਿਖੇ ਗੌਤਮ ਜਲੰਧਰੀ ਜੀ ਔਰ ਬਲਰਾਜ ਖੰਨਾ ਜੀ ਦੇ ਸਹਿਯੋਗ ਦੇ ਨਾਲ ਸੱਤਵਾਂ ਬੂਥ ਸ਼ੁਰੂ ਕੀਤਾ ਗਿਆ, ਜਿੱਥੇ ਦਸ ਰੁਪਏ 'ਚ ਖਾਣੇ ਦੀ ਭਰਪੇਟ ਸੇਵਾ ਰੋਜ਼ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦਿੱਤੀ ਜਾਏਗੀ।
ਕਿੰਨਾ ਕੁ ਲਾਭ ਮਿਲਦਾ ਜਿਹੜੇ ਜ਼ਰੂ- ਜਿਹੜੇ ਗਰੀਬ ਵਰਗ ਦੇ ਲੋਕ, ਕਿੰਨਾ ਕੁ ਮਦਦ ਮਦਦ ਕਰ ਸਕਦੇ?
ਅ, ਜਿਹੜਾ ਬੰਦਾ ਮੰਗ ਕੇ ਨਹੀਂ ਖਾਣਾ ਚਾਹੁੰਦਾ ਤੇ ਕਿਸੇ ਦਾ ਅਹਿਸਾਨ ਨਹੀਂ ਲੈਣਾ ਚਾਹੁੰਦਾ, ਉਹ ਇਹ ਨਾਮ ਮਾਤਰ ਸ਼ੁਲਕ ਦੇ ਕੇ ਭਰਪੇਟ ਖਾਣਾ ਲੈ ਸਕਦਾ। ਵੈਸੇ ਵੀ ਜਿਹੜੇ ਪੰਜਾਬੀ ਨੇ ਸਾਡੇ ਗੈਰਤਮੰਦ ਰਹੇ ਨੇ ਹਮੇਸ਼ਾ ਤੋਂ।
ਇਹ ਦਸ ਰੁਪਏ ਦੇ ਵਿੱਚ ਕੀ ਕੀ ਦਿੰਦੇ ਤੁਸੀਂ ਖਾਣ ਨੂੰ?
ਇਹ ਚਾਵਲ ਰੋਜ਼ ਹੁੰਦੇ ਆ ਜੀ, ਸਬਜ਼ੀ ਰੋਜ਼ ਬਦਲ ਕੇ ਹੁੰਦੀ ਹੈ ਜੀ। ਇੱਕ ਦਿਨ ਸਫੇਦ ਚਨੇ ਹੁੰਦੇ, ਇੱਕ ਦਿਨ ਕਾਲੇ ਚਨੇ, ਇੱਕ ਦਿਨ ਮੂੰਗੀ ਦੀ ਦਾਲ, ਇੱਕ ਦਿਨ ਰਾਜਮਾ, ਇੱਕ ਦਿਨ ਚਨੇ ਦੀ ਦਾਲ, ਇੱਕ ਦਿਨ ਕੜੀ।
ਤੇ ਲਗਾਤਾਰ ਉਪਰਾਲਾ ਤੁਹਾਡੇ ਵੱਲੋਂ ਜਾਰੀ?
ਹਾਂ, ਸਾਢੇ ਤਿੰਨ ਸਾਲ ਹੋ ਗਏ ਜੀ ਸੇਵਾ ਚੱਲ ਰਹੀ ਹੈ ਜੀ।
ਪ੍ਰਵੀਨ ਜੀ, ਹੋਰ ਵੀ ਕਈ ਜਗ੍ਹਾ ਤੇ ਦੀਵਾਨ ਟੋਡਰਮਲ ਜੀ ਦੇ ਨਾਮ ਤੇ ਇਦਾਂ ਰਸੋਈਆਂ ਖੋਲ੍ਹੀਆਂ ਗਈਆਂ ਨੇ, ਸੋ ਉਸੇ ਤਰ੍ਹਾਂ ਇੱਥੇ ਵੀ ਕੰਮ ਕਰੇਗੀ ਇਹ ਰਸੋਈ ਜਿਹੜੀ ਹੈ, ਦਸ ਰੁਪਏ ਦੇ ਵਿੱਚ ਲੋਕਾਂ ਨੂੰ ਖਾਣਾ ਦਿੱਤਾ ਜਾਏਗਾ?
ਹਾਂਜੀ ਹਾਂਜੀ ਇਹਦੀ ਸਥਾਪਨਾ ਪੰਜ ਅਗਸਤ ਦੋ ਹਜ਼ਾਰ ਵੀਹ ਨੂੰ ਹੋਈ ਸੀ। ਅੱਜ ਤਕਰੀਬਨ ਸਾਢੇ ਤਿੰਨ ਸਾਲ ਇਸ ਸੇਵਾ ਨੂੰ ਹੋਣ ਜਾ ਰਹੇ ਨੇ। ਅ, ਇਹ ਬੂਥ ਮਿਲਾ ਕੇ ਹੁਣ Ludhiana 'ਚ ਵੱਖ-ਵੱਖ ਇਲਾਕਿਆਂ 'ਚ ਸੱਤ ਬੂਥਾਂ ਦੇ ਮਾਧਿਅਮ ਨਾਲ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।